ਮੁਸਲਮਾਨ ਹੀ ਸੀ।
ਅੱਛਾ, ਕੀ ਨਾਂ ਸੀ?
ਉਹ ਜਣਾ ਗਰੀਬ ਸੀ, ਨਿਆਜੂ ਸੀ ਉਹਦੇ ਨਾਂ।
ਨਿਆਜੂ ਮੁਸਲਮਾਨ ਸੀ ਕੋਈ?
ਮੁਸਲਮਾਨ ਸੀ।
ਅੱਛਾ।
ਉਹਨੂੰ ਜਾਣੇ ਸਾਰੇ ਐਵੇਂ ਕਹਿੰਦੇ ਵੀ ਗਰੀਬ ਹੈ ਇਹ, ਨੰਗ ਹੈ ਸਾਲਾ, ਇਹ ਕੀ ਦੇਊਗਾ ਤੇ।
ਅੱਛਾ।
ਇੱਥੇ ਮੁੰਡੇ ਆਪਸ 'ਚ ਜਿੱਦ ਪਏ ਥਾਈ 'ਚ, ਅੱਛਾ। ਇੱਥੇ ਤਕੀਏ 'ਚ।
ਅੱਛਾ।
ਜਿਹੜੇ ਕਹਿੰਦੇ ਇਹ ਤੋਂ ਨੰਗ ਤੋਂ ਕੀ ਲੈ ਲਾਂਗੇ? ਹਾਂ। ਇਹ ਨੰਗ ਹੈ ਇਹ ਤਾਂ।
ਅੱਛਾ।
ਉਹ ਇੱਕ ਦੋ ਸਾਲ ਲੰਘ ਗਏ, ਉਦੋਂ ਤਾਂ ਰੜਕਦੀ ਰਹੀ ਗੱਲ। ਉਦੋਂ ਆਹ ਰੱਸੇ ਪੈੜੇ ਸ਼ਹਿਰ 'ਚ ਤਾਂ ਮਿਲਦੇ ਨਹੀਂ ਸੀ। ਉਦੋਂ ਜੱਟ ਬੀਜਦੇ ਹੁੰਦੇ ਸਣ।
ਅੱਛਾ।
ਗਰਨੇ ਕੱਢਣੇ, ਉਹਦੇ ਫਿਰ ਰੱਸੇ ਲਾਸਾਂ ਵੱਟਣੀਆਂ।
ਅੱਛਾ, ਰੱਸੇ ਊਂ ਨਹੀਂ ਸੀ ਮਿਲਦੇ?
ਉਹ ਨਹੀਂ ਮਿਲਦਾ ਸੀ ਕਿਤੇ।
ਅੱਛਾ, ਅੱਛਾ।
ਉਸ ਦੇ ਫਿਰ ਸਣ ਹੋ ਗਈ ਬਹੁਤ।
ਅੱਛਾ, ਅੱਛਾ, ਉਹ ਮੁਸਲਮਾਨ ਦੇ?
ਉਹ ਮੁਸਲਮਾਨ ਦੇ ਇਕੱਲੇ, ਸਾਰੇ ਪਿੰਡ ਚੋਂ ਜ਼ਿਆਦਾ ਸਣ ਉਸੇ ਦੀ ਹੋਈ।
ਅੱਛਾ, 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 ਉਹ ਕਿਸਾਨੀ ਕਰਦਾ ਸੀ?
ਕਿਸਾਨੀ ਕਰਦਾ ਸੀ ਉਹ, ਊਂ ਗਰੀਬ ਸੀ ਹੋਰਾਂ ਨਾਲੋਂ।
ਅੱਛਾ।
ਉਹਨੇ ਗਰਨੇ ਕੱਢ ਕੱਢ ਕੇ ਲੂੰਡੀਆਂ ਬਣਾ ਕੇ ਸਾਰਿਆਂ ਟਾਂਟ ਭਰ ਰੱਖੀ ਸੀ।
ਅੱਛਾ।
ਇੱਥੇ ਮੁੰਡਿਆਂ ਨੇ ਸਲਾਹ ਕਰੀ, ਉਦੋਂ ਰੱਸਾ ਰੁੱਸਾ ਖਿੱਚਣ ਦੀ ਆਦਤ ਸੀ। ਇਹ ਜਿਵੇਂ ਮੁੰਡੇ ਖਿੱਚਦੇ ਨੇ, ਜ਼ੋਰ ਕਰਦੇ ਨੇ।
ਅੱਛਾ।
ਇੱਥੇ ਕਰਨ ਲੱਗੇ ਕਿ ਕਹਿੰਦੇ, ਯਾਰ, ਕਿਸੇ ਕੋਲੇ ਸਣ ਨਹੀਂ ਪਈ? ਉਹ ਕਹਿੰਦੇ, ਸਣ ਤਾਂ ਹੈਗੀ ਬਈ। ਉਹ ਜਿਹੜੇ ਨੇ ਮੈਂ ਐਂ ਕਿਹਾ ਸੀ ਨਾ ਵੀ ਇਹ ਤੋਂ ਕੀ ਲੈ ਲਾਂਗੇ ਨੰਗ ਤੋਂ।
ਅੱਛਾ।
ਉਹੀ ਮੋਢੀ ਸੀ ਜ਼ਿਆਦਾ ਇੱਥੇ ਆਗੂ ਮੁੰਡਿਆਂ ਦਾ।
ਅੱਛਾ, ਅੱਛਾ।
ਉਹ ਕਹਿੰਦੇ ਵੀ ਜੇ ਕਿਤੇ ਸਣ ਹੋਵੇ, ਆਪਾਂ ਲਾਸ ਵੱਟ ਲਈਏ ਫਿਰ, ਇੱਥੇ ਜ਼ੋਰ ਕਰਿਆ ਕਰੀਏ ਯਾਰ।
ਅੱਛਾ।
ਕਹਿੰਦੇ, ਸਣ ਤਾਂ ਪਈ ਆ ਭਾਈ, ਉਹ ਤੋਂ ਲਿਆਊ ਕੌਣ?
ਹਾਂ, ਅੱਛਾ, ਨਿਆਜੂ ਤੋਂ।
ਨਿਆਜੂ ਤੋਂ। ਉਹ ਕਹਿੰਦਾ, ਕਿਹਦੇ ਕੋਲ ਆ? ਕਹਿੰਦੇ, ਨਿਆਜੂ ਕੋਲ ਪਈ ਹੈ, ਟਾਂਟ ਭਰੀ ਪਈ ਹੈ।
ਅੱਛਾ।
ਉਹ ਆਪਦੀ ਗੱਲ ਤਾਂ ਭੁੱਲ ਗਿਆ ਉਹ।
ਅੱਛਾ, ਵੀ ਮੈਂ ਕਿਹਾ ਸੀ ਉਹਨੂੰ।
ਨਾ, ਉਹਨੇ ਹੋਰ ਬੰਦੇ ਭੇਜ ਤੇ ਜੀ ਉਹਨੇ।
ਅੱਛਾ।
ਉਹਨੂੰ ਜਾ ਕੇ ਕਹਿੰਦੇ ਵੀ ਨਿਆਜੂ, ਤੇਰੇ ਕੋਲੇ ਸਣ ਹੈ? ਉਹ ਕਹਿੰਦਾ, ਹਾਂ, ਹੈਗੀ ਭਾਈ। ਤੁਹਾਨੂੰ ਕਿਹਨੇ ਦੱਸ ਪਾਈ ਹੈ? ਕਹਿੰਦਾ, ਫਲਾਨੇ ਬੰਦੇ ਨੇ ਪਾਈ ਹੈ। ਕਹਿੰਦਾ, ਉਸੇ ਬੰਦੇ ਨੂੰ ਭੇਜ ਦਿਓ ਫਿਰ।
ਅੱਛਾ।
ਸਣ ਦੇ ਦੂੰਗਾ ਮੈਂ। ਵਗ ਗਿਆ ਉਹਦਾ, ਉਹ ਆਪਦੀ ਗੱਲ ਤਾਂ ਭੁੱਲ ਗਿਆ ਉਹ। ਉਹ ਜਾ ਕੇ ਉਹਨੂੰ ਕਹਿੰਦਾ, ਪਤਾ ਨਹੀਂ ਤਾਇਆ ਗਿਆ ਕਿ ਚਾਚਾ ਗਿਆ। ਫਿਰ ਤਾਂ ਜਦੋਂ ਗਾਉਂ ਦੀ ਫਿਰ ਤਾਂ ਸਾਰੇ ਕੁਝ ਕਹਿੰਦਾ।
ਬਿਲਕੁਲ, ਬਿਲਕੁਲ।
ਉਹ ਕਹਿੰਦਾ, ਨਿਆਜੂ, ਤੇਰੇ ਕੋਲੇ ਸਣ ਦੱਸੀ ਦੀ ਆ? ਉਹ ਕਹਿੰਦਾ, ਹਾਂ, ਹਾਂ ਸ਼ੇਰਾ, ਸਣ ਪਈ ਹੈ, ਤੇਰੀ ਟਾਂਟ ਭਰੀ ਪਈ ਹੈ।
ਅੱਛਾ।
ਪਰ ਨਿਆਜੂ ਗਰੀਬ ਬੰਦਾ, ਇਹ ਤੋਂ ਕੀ ਲੈ ਲਾਂਗੇ ਇਹ ਤੋਂ?
ਹਾਂ।
ਉਹਨੇ ਜ਼ਿਆਦਾ ਰੜਕਾਈ ਗੱਲ।
ਅੱਛਾ।
ਉਹ ਕਹਿੰਦਾ, ਤਾਇਆ, ਮੈਨੂੰ ਬੇਸ਼ਰਮ ਨਾ ਕਰ ਹੁਣ। ਸਣ ਦੇ ਦੇ। ਅੱਛਾ। ਕਹਿੰਦਾ, ਲਾ ਲੈ ਜਿੰਨੀ ਲਾਉਣੀ ਹੈ।
ਅੱਛਾ।
ਕਹਿੰਦਾ, ਦੱਸ ਫਿਰ ਮੈਂ ਕਿੰਨੇ ਪੈਸੇ ਦੇਵਾਂ? ਕਹਿੰਦਾ, ਕੋਈ ਪੈਸਾ ਨਹੀਂ ਲੈਣਾ।
ਅੱਛਾ।
ਸਾਂਝੇ ਥਾਂ ਤੇ ਲਿਜਾਣੀ ਹੈ, ਲੈ ਜਾ। ਉਹ ਕਹਿੰਦਾ, ਲਾ ਲਓ ਟਾਂਟ ਤੇ ਜਿੰਨੀ ਜਿੰਨੀ ਚਾਹੀਦੀ ਹੈ।
ਅੱਛਾ।
ਉਹਨਾਂ ਨੇ ਜੋ ਓਨੀਆਂ ਲੂੰਡੀਆਂ ਜਿਹੀਆਂ ਲਾ ਲਈਆਂ ਏਡੇ ਏਡੀਆਂ।
ਹਾਂ।
ਦੱਸ ਫਿਰ ਵੀ ਇਹਦਾ ਕੀ ਦੇਈਏ? ਕਹਿੰਦਾ, ਸਾਂਝੇ ਥਾਂ ਤੇ ਮੁੰਡਿਆਂ ਨੇ ਖਿੱਚਣੀਆਂ ਨੇ।
ਹਾਂ।
ਗਰੀਬ, ਨਿਆਜੂ ਗਰੀਬ ਕੀ ਦੇ ਸਕਦਾ?
ਅੱਛਾ।
ਇਹ ਤਾਂ ਗਰੀਬ ਬੰਦਾ, ਇਹ ਤਾਂ ਹੀ ਕੱਖਾਂ ਦੀ ਲੋੜ ਵੀ ਨਹੀਂ ਪੈਂਦੀ।
ਅੱਛਾ।
ਨਾਲੇ ਤਾਂ ਬੇਸ਼ਰਮ ਹੋਇਆ, ਨਾਲੇ ਪੈਸੇ ਨਹੀਂ ਲਏ, ਸੀਂਧ ਮੁਫ਼ਤ ਦਿੱਤੀ ਉਹਨੇ।
ਅੱਛਾ, ਨਿਆਜੂ ਨੇ।
ਨਿਆਜੂ ਨੇ।
ਠੀਕ ਹੈ।
ਅੱਛਾ, ਯਾਨੀ ਉਹਨੂੰ ਰੜਕਾਇਆ ਪੂਰਾ।
ਅੱਛਾ, ਉਹਦੇ ਪਿਓ ਪੂ ਦਾ ਨਾਂ ਕੋਈ ਯਾਦ ਹੈ ਨਿਆਜੂ?
ਨਿਆਜੂ ਦੇ ਪਿਓ ਦਾ ਨਹੀਂ ਯਾਦ।
ਕਿਹੋ ਜਿਹਾ ਪਰਿਵਾਰ ਸੀ ਉਹਨਾਂ ਦਾ?
ਪਰਿਵਾਰ ਵਧੀਆ ਸੀ।
ਅੱਛਾ, ਤਕੜੇ ਸੀ ਫਿਰ?
ਹਾਂ, ਕੁੜੀਆਂ ਸੀ, ਮੁੰਡੇ ਸੀ।
ਉਮਰ ਕਿੰਨੀ ਕੁ ਸੀ ਨਿਆਜੂ ਦੀ ਉਦੋਂ?
50 ਸਾਲ ਦੇ, 50, 45 ਸਾਲ ਦੀ ਹੈਗੀ ਸੀ।
ਅੱਛਾ, ਅੱਛਾ, ਠੀਕ ਹੈ। ਉਹ ਏਦਾਂ ਦੀਆਂ ਜਾਣੀ ਕਹਾਣੀਆਂ ਸੀ ਉਦੋਂ।
ਹਾਂ।